ਜਦੋਂ ਇੱਥੇ ਫਲੱਡ ਆਏ ਆ ਨਾ ਜੀ, ਉਸ ਵੇਲੇ ਗੁਰਦੁਆਰਾ ਸਾਹਿਬ ਦੇ ਸਾਰੇ ਸਾਈਡਾਂ ਤੋਂ ਪਾਣੀ ਨਾਲ ਘਿਰ ਗਿਆ ਸੀਗਾ ਜੀ।
ਹਾਂਜੀ।
ਤੇ ਜ਼ਮੀਨ ਮਤਲਬ ਕਾਫੀ ਕਰੀਬ ਤਿੰਨ ਤਿੰਨ ਚਾਰ ਚਾਰ ਫੁੱਟ ਤੋਂ ਜ਼ਿਆਦਾ ਪਾਣੀ ਸੀ ਇੱਥੇ, ਜਿਹਦੀ ਵਜ੍ਹਾ ਨਾਲ ਅੰਦਰ ਸਾਰੀ ਜੋ ਮਿੱਟੀ ਹੈ ਫਰਸ਼ ਦੇ ਥੱਲੇ ਉਹ ਬੈਠ ਗਈ।
ਹਾਂਜੀ। ਹਾਂਜੀ।
ਉਹਦੇ ਨਾਲ ਸਾਰਾ ਫਰਸ਼ ਵੀ ਟੁੱਟ ਗਿਆ ਤੇ ਇੱਧਰ ਸਾਹਮਣੇ ਕੁਝ ਕਮਰੇ ਬਣੇ ਹੋਏ ਸੀ, ਇੱਧਰਲੇ ਪਾਸੇ ਵੀ ਨੁਕਸਾਨਿਆ ਗਿਆ ਸੀਗਾ ਜੀ।
ਹਾਂਜੀ।
ਤੇ ਫਿਰ ਇੱਥੋਂ ਰਿਕੁਐਸਟ ਪਿੰਡ ਵੱਲੋਂ ਆਈ ਸੀ ਵੀ ਗੁਰਦੁਆਰਾ ਸਾਹਿਬ ਦਾ ਸਾਡਾ ਨੁਕਸਾਨ ਹੋਇਆ, ਉਹਦੇ ਫਰਸ਼ ਵਗੈਰਾ ਦਾ ਵੀ ਕਰਕੇ ਦਿਓ ਤੇ ਉਹਦੇ ਨਾਲ ਇਹ ਕਮਰਿਆਂ ਦਾ ਵੀ ਉਹ ਸਾਰੀ ਸਾਨੂੰ ਕਰਕੇ ਦਿਓ। ਇੱਕ ਇਹ ਜਗ੍ਹਾ ਤਿਆਰ ਕਰ ਰਹੇ ਹਾਂ, ਇਹ ਕਮਰੇ ਤਿਆਰ ਹੋ ਜਾਣਗੇ, ਫਿਰ ਇਹ ਗੁਰਦੁਆਰਾ ਸਾਹਿਬ ਦਾ ਫਰਸ਼ ਦਾ ਇਹ ਦੁਬਾਰਾ ਰਿਪੇਅਰ ਕਰਾਂਗੇ ਉਹਨਾਂ ਨੂੰ।
ਹਾਂਜੀ। ਠੀਕ।
ਹਾਂਜੀ।
ਅਸੀਂ ਤਾਂ Khalsa Aid ਵੱਲੋਂ ਹੁਣ ਉੱਥੋਂ ਆਏ ਸੀ ਕਰਕੇ ਦੇਖਣ ਵਾਸਤੇ ਵੀ ਚਲੋ ਵੀ ਦੇਖੀਏ ਜਾ ਕੇ, ਨਾਲੇ ਸਾਰਿਆਂ ਨੂੰ ਮਿਲ ਗਏ, ਮਿਲ ਕੇ ਥੋੜ੍ਹਾ ਜਿਹਾ ਹੋਰ ਸਾਰਿਆਂ ਨੂੰ ਹੌਸਲਾ ਵੀ ਮਿਲਦਾ ਵੀ ਸਾਡੇ ਸਾਡੇ ਨਾਲ ਹੈਗੇ ਆ, ਆਪਾਂ ਖੜ੍ਹੇ ਆ, ਚਲੋ ਜਿੰਨੀ ਹੋ ਸਕਦਾ ਆਪਾਂ ਜ਼ਰੂਰ ਸਹਾਇਤਾ ਕਰਾਂਗੇ।
ਸ਼ਾਬਾਸ਼, ਮਿਹਰਬਾਨੀ ਤੁਹਾਡੀ। ਨਹੀਂ, ਠੀਕ ਹੈ, ਠੀਕ ਹੈ ਜੀ।
ਫਿਰ ਬਾਕੀ ਇਹ ਵੀ
ਉੱਨੀ ਤਾਂ ਬਹੁਤ ਜ਼ਿਆਦਾ ਕੀਤੀ ਨਾ, ਡਾਈ ਡੂਈ ਸਭ ਸਾਡੇ ਟਰੈਕਟਰ ਤੇਲ ਤੂਲ ਤੱਕ ਉਹ ਕੀ ਮੱਕੀ ਮੁੱਕੀ ਦੇ ਬੀਜ ਦਿੱਤੇ ਆ ਬਹੁਤ ਨਾ।
ਅੱਛਾ ਜੀ।
ਹਾਂਜੀ ਹਾਂਜੀ।
ਇਹ Khalsa Aid ਵੱਲੋਂ ਜਿੱਦਾਂ ਸਾਰਾ?
ਹਾਂ ਹਾਂਜੀ, ਮੱਕੀ ਦਾ ਬੀਜ ਬਹੁਤ ਵੰਡਿਆ।
ਹਾਂਜੀ।
ਹਾਂਜੀ, ਹੋਰ ਤੇਲ ਵੀ ਦਿੱਤਾ ਜਿਨ੍ਹਾਂ ਦੇ ਕੋਲ ਨਹੀਂ ਸੀ, ਉਹਨਾਂ ਨੂੰ ਤੇਲ ਦੇ ਡਰੰਮ ਵੀ ਦਿੱਤੇ ਆ।
ਉਹ ਤੁਹਾਨੂੰ ਕਾ ਕਾਫੀ ਉਹਦੇ ਨਾਲ ਫਾਇਦਾ ਹੋ ਗਿਆ ਨਾ।
ਆਹੋ, ਬਹੁਤ ਫਾਇਦਾ ਜੀ, ਬਹੁਤ ਫਾਇਦਾ, ਬਹੁਤ ਜੀ।
ਹਾਂਜੀ ਹਾਂਜੀ। ਤੇ ਜਿਹੜੀ
ਉਹਨੂੰ ਤਾਂ ਸੌ ਰੁਪਈਆ ਮਿਲ ਜੇ ਜੋ ਜੇਬ 'ਚ ਨਾ ਨਾ ਹੋਵੇ, ਉਹਦੇ ਨਾਲ ਆਸਰਾ ਹੋ ਜਾਂਦਾ।
ਹਾਂਜੀ।
ਬਹੁਤ ਕੀਤਾ ਨਾ। ਆਹ ਸਾਥੋਂ ਬਾ ਆਹ ਸਾਥੋਂ ਬਣਨੇ ਨਹੀਂ ਕਮਰੇ ਸਾਰੀ ਜ਼ਿੰਦਗੀ 'ਚ ਬਹੁਤ ਹੈਂ, ਕਿਉਂ ਗਰਾਈ ਗਰੂਈ ਨਹੀਂ ਹੁੰਦੀ ਇੱਥੇ ਕੁਛ ਤੇ ਜ਼ਿਆਦਾ ਰਾਸ ਸਿੱਖ ਉਹ ਤੇ ਗਰਾਈ ਘੱਟ, ਬਹੁਤ ਘੱਟ ਦਿੰਦੇ।
ਹਾਂਜੀ, ਡੁੱਬਦੇ ਨੂੰ ਤਿਨਕੇ ਦਾ ਸਹਾਰਾ ਕਹਿ ਲਓ ਹੈ ਨਾ। ਹਾਂਜੀ।
ਸਾਡੇ ਕੋਲ ਵੀਹ ਪੱਚੀ ਤੀਹ ਘਰ ਆ ਆਪਣੇ।
ਹਾਂਜੀ।
ਸੰਗਤ ਆਪਣੀਆਂ ਫਸਲਾਂ ਨੁਕਸਾਨੀਆਂ ਜਾਂਦੀਆਂ, ਉਗਰਾਹੀ ਦਾ ਫਿਰ ਮੁਸ਼ਕਿਲ ਹੋ ਜਾਂਦਾ ਜੀ।
ਦੋ ਸਾਲ ਤੇ ਹੋ ਗਏ ਹੋਈ ਹੋਈ ਨਹੀਂ ਫਿਰ ਗਰਾਈ, ਦੋ ਫਸਲਾਂ ਤੇ ਹੋਈ ਨਹੀਂ, ਜੋ ਫਸਲ ਹੀ ਨਹੀਂ ਹੋਇਆ।
ਹਾਂਜੀ।
ਐਤਕੀ ਕਣਕ ਵੀ ਬਹੁਤ ਘੱਟ ਹੋਈ ਹੈ।
ਨਹੀਂ ਹਾਂਜੀ ਹਾਂਜੀ, ਨਹੀਂ ਸਹੀ ਗੱਲ ਹੈ
ਹਾਂਜੀ।
ਹਾਂਜੀ
ਕਿਉਂ ਆਮਦਨ ਦਾ ਸਾਧਨ ਹੀ ਇੱਕ ਖੇਤੀ
ਹਾਂ
ਹਾਂਜੀ, ਇਹੋ ਹੀ ਆ ਖੇਤੀਬਾੜੀ,
ਖੇਤੀ ਦਾ ਹੀ ਆ।
ਮੇਨ ਸਾਧਨ ਹੀ
ਹਾਂਜੀ, ਖੇਤੀ।
ਖੇਤੀਬਾੜੀ ਹਾਂ।
ਖੇਤੀ ਦਾ, ਉਹੀ ਉਹ ਨੁਕਸਾਨਿਆ ਜਾਂਦਾ।
ਹੂੰ।